ਹਾਂ, ਫਿਰ ਤੈਂ ਕਹਿ ਕੇ ਬਿਨਾਂ ਮਤਲਬ ਤੋਂ ਹੁਣ ਤੁਸੀਂ ਉਹ ਤੋਂ ਤੁਸੀਂ ਜਵਾਨ ਕਰਕੇ ਆਏ ਯਾਰ ਉੱਥੇ। ਹਾਂ ਤਾਂ ਹੁਣ।
ਲਓ ਜੀ ਦੋਸਤੋ, ਇੱਕ ਝੋਟੀ ਦਿਖਾਉਣ ਲੱਗਿਆ ਤੁਹਾਨੂੰ। ਸਾਲ 2025 ਦੀ ਪਹਿਲੀ ਮੰਡੀ ਹੈ ਇਹ, ਪਸ਼ੂ ਮੰਡੀ ਰਾਮਪੁਰਾ ਫੂਲ ਤੇ ਖੜੇ ਆ। ਦਿਖਾਵਾਂਗੇ ਵਿਕਰੀ ਵਾਲਾ ਨਗਦ ਕਵਰ ਕਰਕੇ ਵੀਡੀਓ ਦੇ ਵਿੱਚ। ਬਹੁਤ ਟੌਪ ਕੁਆਲਿਟੀ ਦਾ ਮਾਲ ਜਿਹੜਾ ਪਸ਼ੂ ਮੰਡੀ ਰਾਮਪੁਰਾ ਫੂਲ ਦੇ ਵਿੱਚ ਪਹੁੰਚਿਆ। 1 ਤਰੀਕ ਪਹਿਲਾ ਮਹੀਨਾ 2025, ਨਵਾਂ ਸਾਲ। ਨਵੇਂ ਸਾਲ ਦੀਆਂ ਸਾਰੇ ਭਰਾਵਾਂ ਨੂੰ ਜਿਹੜੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਕਰੇ ਸਾਰਿਆਂ ਲਈ ਜਿਹੜਾ ਨਵਾਂ ਸਾਲ ਤੰਦਰੁਸਤੀਆਂ ਬਖਸ਼ੇ ਤੇ ਤਰੱਕੀਆਂ ਵਾਲਾ ਹੋਵੇ। ਕਿਰਪਾ ਕਰਕੇ ਜਿਹੜੇ ਭਰਾ ਆਪਣੀ ਵੀਡੀਓ ਨੂੰ ਦੇਖਦੇ, ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਨਵੇਂ ਵੀਰ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਝੋਟੀ ਦਿਖਾਉਣ ਲੱਗਿਆ ਤੁਹਾਨੂੰ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ, ਅੱਗੋਂ ਫੇਸ ਕੁਆਲਿਟੀ ਦੀ ਚੈੱਕ ਕਰ ਲਿਓ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਬਾਡੀ ਬਣਤਰ ਦੀ ਚੈੱਕ ਕਰੋ। ਫੁੱਲ ਕੱਦ, ਫੁੱਲ ਵਜਨ, ਬਿਲਕੁਲ ਟੌਪ ਕੁਆਲਿਟੀ ਦੀ ਝੋਟੀ ਆ ਬਾਈ। ਜਾਣਕਾਰੀ ਸਾਰੀ ਆਪਾਂ ਬਾਈ ਤੋਂ ਲਵਾਂਗੇ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਤੋਰ ਕੇ ਵੀ ਦਿਖਾਵਾਂਗੇ। ਫੁੱਲ ਕੱਦ, ਫੁੱਲ ਵਜਨ, ਦੇਖੋ ਤੋਰ ਤੂਰ ਕੇ ਵੀ ਦਿਖਾਵਾਂਗੇ ਤੁਹਾਨੂੰ ਇੱਕ ਵਾਰੀ। ਹਵਾਨਾ ਜਿਹੜਾ ਨੇੜੇ ਤੋਂ ਚੈੱਕ ਕਰ ਲਓ ਤੁਸੀਂ। ਚਾਰੋਂ ਥਣ ਇੱਕੋ ਜਿਹੇ ਬਾਈ, ਸੋਹਣਾ ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ। ਲੈ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ ਬਾਈ, ਤੋਰਾ ਤੂਰਾ ਚੈੱਕ ਕਰਵਾਉਣਾ ਤੁਹਾਨੂੰ ਝੋਟੀ ਦਾ। ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਝੋਟੀ ਆ ਬਾਈ ਦੀ, ਦੇਖੋ ਫੁੱਲ ਕੱਦ, ਫੁੱਲ ਵਜਨ। ਹਵਾਨਾ ਥੋੜਾ ਜਿਹਾ ਬਾਈ ਜਿਹੜਾ ਬੰਦ ਚ ਪੈਂਦੀ ਆ, ਬੰਦ ਆਰਡਰ ਜ਼ਬਰ, ਚੰਗੇ ਦੁੱਧ ਵਾਲੀ ਝੋਟੀ ਆ ਬਾਈ ਦੇ ਦੱਸਣ ਮੁਤਾਬਕ। ਪਹਿਲਾਂ ਆਫ ਕੈਮਰਾ ਗੱਲ ਹੋਈ ਹੈ, ਬਾਕੀ ਜਾਣਕਾਰੀ ਬਾਈ ਤੋਂ ਵੀ ਲਵਾਂ। ਮੋੜ ਲੈ ਬਈ, ਮੋੜ ਲੈ। ਅੱਗੋਂ ਦੇਖੋ, ਫੇਸ ਕੁਆਲਿਟੀ ਚੈੱਕ ਕਰੋ, ਸਿੰਗ ਸੁੰਗ ਬਹੁਤ ਸੋਹਣਾ ਲੱਗਾ ਬਾਈ, ਬਿਲਕੁਲ ਕੁੰਡਾ ਸਿੰਗ ਆ ਦੇਖੋ। ਤੇ ਬਣਤਰ ਦੇਖੋ ਕਰਮ ਵਾਲੀ, ਕਮਾਲ ਦੀ ਬਣਤਰ ਆ ਬਾਈ, ਪੁੜੇ ਪੜੇ ਦੀ ਬਣਤਰ ਬਹੁਤ ਸੋਹਣੀ ਆ। ਅਗਲਾ ਪਿਛਲਾ ਪੁੜਾ ਬਿਲਕੁਲ ਬਰਾਬਰ ਦੇਖੋ। ਆਰਡਰ 'ਚ ਥੋੜਾ ਜਿਹਾ ਬੰਦ ਪੈ ਜਾਂਦੀ ਆ ਬਾਈ। ਥਣਾ ਥੁਣਾ ਸਾਈਡ ਜਿਹੜਾ ਤੁਹਾਨੂੰ ਸਾਈਡ ਤੋਂ ਵੀ ਚੈੱਕ ਕਰਵਾਉਂਦੇ ਆ, ਥੋੜਾ ਜਿਹਾ ਪਸਮਾ ਕਰਨ ਦੇਖ ਸਕਦੇ ਹੋ ਤੁਸੀਂ। ਆਰਡਰ 'ਚ ਜਿਹੜੀ ਬੰਦ 'ਚ ਪੈਂਦੀ ਆ, ਪਰ ਚੰਗੇ ਦੁੱਧ ਵਾਲੀ ਆ, ਚੰਗੇ ਦੁੱਧ ਵਾਲੀ ਝੋਟੀ ਆ ਬਾਈ। ਬਾਕੀ ਜਾਣਕਾਰੀ ਆਪਾਂ ਸਾਰੀ ਬਾਈ ਤੋਂ ਲੈਂਦੇ ਆ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਨਾਂ ਦੱਸ ਆਪਣਾ।
ਮੇਰਾ ਨਾਮ ਵਿੱਕੀ ਹੈ ਜੀ।
ਠੀਕ ਆ, ਪਿੰਡ ਕਿਹੜਾ ਬਾਈ ਵਿੱਕੀ?
ਕੂਲਾ।
ਕੂਲਾ, ਜ਼ਿਲ੍ਹਾ ਬਠਿੰਡਾ।
ਹਾਂਜੀ।
ਠੀਕ ਆ, ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ, ਕਿਹੜਾ ਸੂਆ ਸੂਈ ਆ ਬਈ ਇਸ ਵਾਰ?
ਇਹ ਦੂਜਾ ਸੂਆ ਸੂਆ ਜੀ।
ਦੂਜਾ ਸੂਆ ਇਸ ਵਾਰ ਸੂਈ ਆ ਬਾਈ। ਕਿੰਨੇ ਦਿਨਾਂ ਦੀ?
ਇਹ ਅੱਜ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ ਸੂਈ ਨੂੰ ਆ ਬਾਈ। ਤੇ ਬੱਚਾ ਕੀ ਆ ਮਗਰ?
ਕੱਟੀ ਆਈ, ਕੱਟੀ।
ਬੱਚਾ ਮਗਰ ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ। 5 ਤੋਂ 6 ਦਿਨ ਹੋ ਗਏ ਬਾਈ ਜਿਹੜਾ ਸੂਈ ਨੂੰ। ਕੱਟੀ ਵੀ ਸੁਨੱਖੀ ਆ ਮਗਰ। ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ ਤਸੱਲੀ ਵਾਲਾ?
ਦੁੱਧ ਜੀ ਹੁਣ ਪੂਰਾ 14 ਕਿਲੋ ਹੈ ਜੀ।
14 ਕਿਲੋ ਬਾਈ।
13 ਤੇ 14 ਸੰਨੇ ਤੇ ਦੁੱਧ 20 ਕਿਲੋ ਤੋਂ ਬਾਹਰ ਦੇ ਦੂ।
ਠੀਕ ਆ, ਬੰਦ ਜੇ ਠੀਕ ਆ, ਬੰਦ ਜੇ ਆਰਡਰ ਚ ਪੈਂਦੀ ਆ, ਦੁੱਧ ਹੈਗਾ ਬਾਈ ਪੂਰਾ ਤਸੱਲੀ ਵਾਲਾ?
ਬਾਈ ਇਹ ਬੰਦ ਲੇਵੇ ਦੀ ਕੱਢਦੀ ਆ, ਵੱਡੇ ਲੇਵੇ ਵਾਲੀ ਦੁੱਧ ਨਹੀਂ ਕੱਢਦੀ।
ਠੀਕ ਠੀਕ ਆ, ਮਤਲਬ ਦੋ ਡੰਗ ਚਾਰ ਡੰਗ ਜੇ ਕੋਈ ਭਰਾ ਤਸੱਲੀ ਕਰ ਸਕਦਾ।
ਹਾਂਜੀ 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 ਹਾਂਜੀ।
ਠੀਕ ਆ, ਤੇ ਦੇ ਦੂਗੀ ਮਤਲਬ 20 ਦੇ ਨੇੜੇ।
ਹਾਂਜੀ ਹਾਂਜੀ, ਦੇ ਦਿਓ।
ਠੀਕ ਆ, ਤੇ ਆਪਣੀ ਘਰ ਦੀ ਆ ਬਾਈ?
ਹਾਂਜੀ, ਘਰ ਦੀ।
ਠੀਕ ਆ, ਤੇ ਚਵਾਈ ਚਬੂਈ ਦੀ ਚੰਗੀ ਆ, ਪੋਲੀ ਆ ਬਾਈ?
ਪਿਛਲੇ ਸੂਏ 16 ਕਿਲੋ ਚੋਇਆ ਪਹਿਲਾਂ। ਜਮਾਂ ਇੱਕ ਨੰਬਰ।
ਠੀਕ ਆ। ਤੇ ਭਾਅ ਕੀ ਰੱਖਿਆ ਬਾਈ ਜਾਇਜ਼ ਆ?
ਭਾਅ ਤਾਂ ਬਈ 2 ਲੱਖ ਰੁਪਏ ਮੰਗਦੇ ਆ, ਵਿੱਚੋਂ ਮਾਨਤਾਨ ਕਰ ਦਾਂਗੇ ਕਿਤੇ।
ਠੀਕ ਆ ਬਾਈ, 2 ਲੱਖ ਰੁਪਏ ਦੇ ਵਿੱਚੋਂ ਮਾਨਤਾਨ ਹੋ ਜੂ ਖੁੱਲਾ।
ਹਾਂਜੀ।
ਠੀਕ ਆ। ਫੋਨ ਨੰਬਰ ਬਾਈ ਆਪਣਾ?
ਫੋਨ ਨੰਬਰ ਹੈਗਾ 94650 54497।
54400।
97।
ਠੀਕ ਹੈ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਝੋਟੀ ਤੇ ਇੱਕ ਵਾਰੀ ਖੜੀ ਤੇ ਹੋਰ ਨਿਗਾਹ ਮਾਰ ਲਓ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਸੋਹਣੀ ਫੇਸ ਕੁਆਲਿਟੀ ਹੈ ਤੇ ਮਗਰ ਬੱਚਾ ਕੱਟੀ ਹੈ। ਤੋਰ ਕੇ ਇੱਕ ਵਾਰੀ ਤੁਹਾਨੂੰ ਥੋੜੀ ਹੋਰ ਦਿਖਾਉਂਦੇ, ਇੱਕ ਵਾਰੀ ਹੋਰ ਜੱਜ ਕਰ ਲਿਓ। ਬੰਦ ਆਰਡਰ 'ਚ ਪੈਂਦੀ ਆ, ਪਰ ਬਾਈ ਕਹਿੰਦਾ ਵੀ ਚੰਗੇ ਦੁੱਧ ਬਾਈ ਬਹੁਤ ਚੰਗਾ ਕੱਢਦੀ ਆ।
ਦੁੱਧ 3 ਕੁ ਦੀ ਹੈ ਭੈਣ।
ਲੈ ਤੁਰਦੀ ਨੂੰ ਇੱਕ ਵਾਰੀ ਹੋਰ ਚੈੱਕ ਕਰ ਲਿਓ। ਬਹੁਤ ਸੁਨੱਖੀ ਝੋਟੀ ਆ ਬਾਈ, ਚੰਗੇ ਕੱਦ ਕਾਠ ਵਾਲੀ ਤੇ ਚੰਗੇ ਵਜਨ ਵਾਲੀ, ਤੇ ਉਹਨਾਂ ਚੰਗਾ ਹੀ ਬਾਈ ਦੇ ਦੱਸਣ ਮੁਤਾਬਕ ਜਿਹੜਾ ਬਾਈ ਦੁੱਧ ਕੱਢਦੀ ਹੈ। ਦੇਖੋ ਹਵਾਨਾ ਹਮੂਨਾ ਦੇਖੋ ਕਰਮ ਵਾਲੀ ਦਾ, ਥਣ ਥੁਣ ਜਿਹੜਾ ਪੂਰਾ ਸਪੇਸ ਤੇ ਲੱਗਿਆ ਹੋਇਆ ਬਾਈ। ਕਿਰਪਾ ਕਰਕੇ ਚਲਦੀ ਚਲਦੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ। 2025 ਦੀ ਪਹਿਲੀ ਵੀਡੀਓ ਹੈ ਇਹ। ਦੇਖੋ, ਜੇ ਕਿਸੇ ਵੀ ਭਰਾ ਨੂੰ ਝੋਟੀ ਪਸੰਦ ਆਈ ਤਾਂ ਕਰ ਲਿਓ ਸੰਪਰਕ ਬਾਈ ਨਾਲ ਜੀ। ਲੈ ਵੀ ਇੱਕ ਝੋਟੀ ਤੁਹਾਨੂੰ ਹੋਰ ਦਿਖਾਉਂਦੇ ਆ, ਬਹੁਤ ਜ਼ਿਆਦਾ ਟੌਪ ਦੀ ਝੋਟੀ ਹੈ ਵੀ ਬਾਈਆਂ ਕੋਲ। ਦੇਖੋ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਸੋਹਣੀ ਫੇਸ ਕੁਆਲਿਟੀ ਆ ਤੇ ਹਵਾਨਾ ਹਵੂਨਾ ਕਰਮ ਵਾਲੀ ਨੇ ਜਿਹੜਾ ਬੜਾ ਬਾਕਮਾਲ ਦਾ ਤਿਆਰ ਕਰਿਆ ਹੋਇਆ। ਡਿਟੇਲ ਸਾਰੀ ਬਾਈ ਹੋਰਾਂ ਤੋਂ ਪੁੱਛਾਂਗੇ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਚੰਗਾ ਕੱਦ ਕਾਠ ਆ, ਸੋਹਣਾ ਹਵਾਨਾ ਬਾਈ। ਦੇਖੋ ਹਵਾਨਾ ਹਮੂਨਾ ਬਹੁਤ ਸੋਹਣਾ ਤਿਆਰ ਕਰਿਆ। ਇੱਕ ਵਾਰੀ ਨੇੜੇ ਤੋਂ ਵੀ ਚੈੱਕ ਕਰਵਾਉਣਾ। ਦੇਖੋ ਜੀ, ਚਾਰੋਂ ਥਣ ਇੱਕੋ ਜੇ, ਸੋਹਣਾ ਮੁੱਠੀ ਚ ਪਾਈ ਵਾਲਾ ਥਣ ਲੱਗਿਆ ਬਾਈ, ਫੁੱਲ ਸਪੇਸ ਵਾਲਾ ਥਣ ਆ। ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ, ਤੁਰਦੀ ਨੂੰ ਚੈੱਕ ਕਰ ਲਿਓ। ਬਿਲਕੁਲ ਸਾਫ਼ ਹਵਾਨਾ ਦੇਖੋ, ਤੇ ਅੰਗਾੜੀ ਅੰਗੂੜੀ ਬਹੁਤ ਆ ਕਰਮ ਵਾਲੀ ਦੀ ਬਾਈ। ਦੇਖੋ ਬਹੁਤ ਜ਼ਿਆਦਾ ਸਾਫ਼ ਅੱਡਰ ਦੀ ਆ, ਬਹੁਤ ਜ਼ਿਆਦਾ ਚੰਗੇ ਸਾਈਜ਼ ਵਾਲਾ ਥਣ ਲੱਗਿਆ ਹੋਇਆ ਬਾਈ। ਤੇ ਬਾਕੀ ਜਾਣਕਾਰੀ ਸਾਰੀ ਆਪਾਂ ਬਾਈ ਤੋਂ ਲੈ ਲੈਂਦੇ ਹਾਂ ਜੀ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਲੈ ਇੱਕ ਵਾਰੀ ਤੁਰਦੀ ਤੇ ਮਾਰ ਲਿਓ ਨਿਗਾਹ। ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ, ਚੰਗੀ ਬੋਡੀ ਬਣਤਰ ਦੀ, ਚੰਗਾ ਕੱਦ ਕਾਠ ਬਾਈ। ਕੱਦ ਕਾਠ ਦੀ ਵੀ ਉਨੀ ਹੀ ਚੰਗੀ ਆ ਬਾਈ, ਤੇ ਹਵਾਨਾ ਹਵੂਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ ਬਾਈ। ਦੇਖੋ ਦੇਖੋ ਬਾਈ, ਸੋਹਣਾ ਜਿਹੜੀ ਸੋਹਣੀ ਫੇਸ ਕੁਆਲਿਟੀ ਆ, ਕੁੰਡਾ ਸਿੰਗ ਆ ਬਿਲਕੁਲ, ਕੱਦ ਕਾਠ ਬਹੁਤ ਚੰਗਾ ਤੇ ਉਨਾ ਹੀ ਚੰਗਾ ਬਾਈ ਕਰਮ ਵਾਲੀ ਨੇ ਹਵਾਨਾ ਬਣਾਇਆ, ਬਹੁਤ ਜ਼ਿਆਦਾ ਸੋਹਣਾ ਹਵਾਨਾ ਯਾਰ। ਦੇਖੋ ਬਾਕੀ ਦੁੱਧ ਦਾ ਅੰਦਾਜ਼ਾ ਜਿਹੜਾ ਤੁਸੀਂ ਆਰਡਰ ਨੂੰ ਦੇਖ ਕੇ ਲਾ ਲਿਓ। ਜਾਣਕਾਰੀ ਸਾਰੀ ਜਿਹੜੀ ਤਾਂ ਆਪਾਂ ਬਾਈ ਤੋਂ ਲਵਾਂਗੇ ਬਾਈ, ਕਿੰਨੇ ਚਿਰ ਦੀ ਸੂਈ ਆ, ਕਿਹੜਾ ਸੂਆ, ਕਿੰਨਾ ਕੁ ਦੁੱਧ ਆ। ਦੇਖੋ ਬਣਤਰ ਬਹੁਤ ਚੰਗੀ ਆ ਝੋਟੀ ਦੀ ਬਾਈ, ਚੰਗੇ ਕੱਦ ਕਾਠ ਵਾਲੀ ਆ, ਸੋਹਣੇ ਸਿੰਗ ਸੁੰਗ ਵੀ ਬਹੁਤ ਸੋਹਣਾ ਬਾਈ। ਦੇਖੋ ਬਾਕੀ ਇੱਕ ਬਾਈ ਨਾਲ ਕਰਵਾਉਂਦੇ ਆ ਤੁਹਾਡੀ ਗੱਲਬਾਤ।
ਮੈਂ ਦੇ ਕਰਦੇ ਨੇੜੇ।
ਬਾਈ ਸਤਿ ਸ਼੍ਰੀ ਅਕਾਲ। ਬਾਈ ਨਾਂ ਦੱਸ ਦੇ ਆਪਣਾ।
ਸਤਿ ਸ਼੍ਰੀ ਅਕਾਲ। ਨਾਂ ਸੁਖਦੀਪ ਸਿੰਘ ਹੈ ਜੀ।
ਸੁਖਦੀਪ, ਪਿੰਡ ਕਿਹੜਾ ਬਾਈ?
ਪਿੰਡ ਫੂਲ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਫੂਲ।
ਹਾਂਜੀ।
ਠੀਕ ਆ। ਇਹ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ, ਕਿਹੜਾ ਸੂਆ ਸੂਈ ਆ ਬਾਈ ਇਸ ਵਾਰ?
ਇਹ ਦੂਜੇ ਸੂਏ ਸੂਈ ਵੀ ਹੈ ਜੀ।
ਦੂਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਇਹਨੂੰ ਹੋ ਗਏ ਜੀ 12-13 ਦਿਨ ਜੀ।
12-13 ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਆ ਬਈ ਮਗਰ ਇਹ?
ਮਗਰ ਕੱਟੀ ਹੈ ਜੀ।
ਬੱਚਾ ਮਗਰ ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ, ਸੋਹਣੀ ਪਲੀ ਹੋਈ ਕੱਟੀ ਆ। 12 ਤੋਂ 13 ਦਿਨਾਂ ਦੀ ਸੂਈ ਆ ਬਾਈ। ਤੇ 12-13 ਦਿਨਾਂ ਦੀ ਸੂਈ ਥੱਲੇ ਬਰਾ ਕਿੰਨਾ ਕੁ ਦੁੱਧ ਤਿਆਰ ਹੁਣ ਬਾਈ?
ਦੁੱਧ 12 ਲੀਟਰ ਤਿਆਰ ਆ ਬਾਈ ਹੁਣ।
12 ਲੀਟਰ।
ਹਾਂ
ਲੈ ਬਈ ਬਾਈ ਨੇ ਬਹੁਤ ਜਾਇਜ਼ ਗੱਲ ਕਹੀ ਆ, ਕਹਿੰਦਾ ਵੀ 12 ਲੀਟਰ ਦੁੱਧ ਤਿਆਰ ਆ ਤੇ ਨਹੀਂ ਪਾਉਂਦੀ ਇਹੋ ਜਿਹੀ ਝੋਟੀ ਦਾ ਬਈ। ਅਗਲਾ ਕਹਿੰਦਾ ਵੀ 20 ਲੀਟਰ ਤਿਆਰ ਆ, 18 ਲੀਟਰ ਤਿਆਰ ਆ, ਕੋਈ 18 20 ਨਹੀਂ ਕਿਹਾ ਬਾਈ, ਕਹਿੰਦਾ ਵੀ 12 ਲੀਟਰ ਬਿਲਕੁਲ ਤਿਆਰ ਆ ਤੇ 12 ਲੀਟਰ ਦੁੱਧ ਦੀ ਬਾਈ ਬਿਲਕੁਲ ਤਸੱਲੀ ਹੋ ਜੂ ਪੂਰੀ।
ਹਾਂ ਬਾਈ, ਘਰੋਂ ਚੋ ਕੇ ਦੇ ਦਾਂਗੇ ਆਪਾਂ।
ਦੋ ਡੰਗ ਚਾਰ ਡੰਗ ਅਗਲਾ ਤਸੱਲੀ ਕਰ।
ਤਿੰਨ ਡੰਗ ਚੋਲੇ ਅਗਲਾ, ਚਾਰ ਡੰਗ ਚੋਲੇ, ਘਰੋਂ ਚਵਾ
ਠੀਕ ਆ। ਤੇ ਜਾਇਜ਼ ਭਾਅ ਕੀ ਰੱਖਿਆ ਬਾਈ ਇਹਦਾ ਫਿਰ?
ਭਾਅ ਦਾ 1.35 ਕਰਦੇ ਆਂ ਵੀਰੇ।
ਠੀਕ ਆ ਬਾਈ, 1.35 ਚੋਂ ਮਾਨਤਾਨ ਹੋ ਜੂ।
ਹਾਂਜੀ ਹਾਂ, ਮਾਨਤਾਨ ਕਰ ਦਾਂਗੇ।
ਠੀਕ ਆ। ਫੋਨ ਨੰਬਰ ਬਾਈ ਆਪਣਾ?
ਫੋਨ ਨੰਬਰ 90234 53972 ਜੀ।
ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਕਿਸੇ ਵੀ ਭਰਾ ਦੇ ਝੋਟੀ ਪਸੰਦ ਆਈ ਤਾਂ ਬਾਈ ਨਾਲ ਜਿਹੜਾ ਬਣਾ ਲਿਓ ਸੰਪਰਕ। ਝੋਟੀ ਬਾਈ ਦੀ ਚੰਗੀ ਹੈ ਜੀ। Pashu Mandi Rampura ਫੂਲ। ਚਲਦੀ ਚਲਦੀ ਵੀਡੀਓ ਨੂੰ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਚੱਲ ਕੇ ਤੁਹਾਨੂੰ ਹੋਰ ਟੌਪ ਤੋਂ ਟੌਪ ਕੁਆਲਿਟੀ ਦੇ ਜਿਹੜੇ ਨਗੀਨੇ ਦਿਖਾਉਣੇ ਇਸੇ ਤਰ੍ਹਾਂ ਦੀ। ਬਣੇ ਰਹੋ ਵੀਡੀਓ ਦੇ ਨਾਲ ਕਿਰਪਾ ਕਰਕੇ ਐਂਡ ਤਾਈਂ। ਲੈ ਵੀ ਇੱਕ ਆ ਤੁਹਾਨੂੰ ਬੈੜ ਦਿਖਾਉਣ ਲੱਗਿਆ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਬੈੜ ਆ। ਖੜੀ ਨੂੰ ਜੱਜ ਕਰ ਲਿਓ, ਤੋਰ ਕੇ ਵੀ ਦਿਖਾਵਾਂਗੇ ਇੱਕ ਵਾਰੀ। ਹਵਾਨਾ ਹੂਨਾ ਚੈੱਕ ਕਰਵਾ ਦਿਓ ਤੁਹਾਨੂੰ ਨੇੜੇ ਤੋਂ। ਬਹੁਤ ਜ਼ਿਆਦਾ ਟੌਪ ਦਾ ਹਵਾਨਾ ਤਿਆਰ ਕਰਿਆ ਤੇ ਛੋਟਾ ਥਣ ਦੇਖੋ, ਪੂਰਾ ਗੈਪ ਵਾਲਾ ਥਣ ਲੱਗਿਆ ਬਾਈ, ਚਾਰੋਂ ਥਣ ਇੱਕੋ ਜੇ। ਦੇਖੋ ਸਾਈਡ ਤੋਂ ਚੈੱਕ ਕਰ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਵਾਨਾ ਤੇ ਕਰਮ ਵਾਲੀ ਨੇ ਹਵਾਨਾ ਹਵੂਨਾ ਵੀ ਬਹੁਤ ਸੋਹਣਾ ਤਿਆਰ ਕਰਿਆ। ਦੇਖੋ ਸਾਈਡ ਤੋਂ ਇਧਰੋਂ ਦੇਖ ਸਕਦੇ ਹੋ ਹਵਾਨਾ ਤੁਸੀਂ। ਤੇ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ, ਤੁਹਾਨੂੰ ਤੋਰ ਤੂਰ ਕੇ ਦਿਖਾਉਂਦੇ ਆ ਬਾਈ। ਬਹੁਤ ਜ਼ਿਆਦਾ ਟੌਪ ਦੀ ਵਹਿੜ ਹੈ, ਕ੍ਰਾਸ ਬਰੀਡ ਦੇ ਵਿੱਚ ਵਹਿੜ ਪੈ ਜਾਂਦੀ ਆ ਬਾਈ, ਕਾਲੇ ਰੰਗ 'ਚ। ਤੇ ਫੇਸ ਕੁਆਲਿਟੀ ਦੀ ਵੀ ਚੈੱਕ ਕਰਵਾਵਾਂ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਦੇਖੋ ਦਰਮਿਆਨੇ ਜੇ ਕੱਦ ਦੀ ਵਹਿੜ ਆ, ਪਰ ਹਵਾਨਾ ਹਵੂਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ ਬਾਈ। ਦੇਖੋ ਮੋੜ ਲਿਆ ਬਾਈ, ਅੱਗੋਂ ਫੇਸ ਕੁਆਲਿਟੀ ਦੀ ਚੈੱਕ ਕਰ ਲਿਓ, ਬਹੁਤ ਸੋਹਣੀ ਫੇਸ ਕੁਆਲਿਟੀ ਆ ਬਾਈ। ਦੇਖੋ ਤੇ ਬਿਲਕੁਲ ਸਾਹੂ ਸੀਲ ਆ, ਪੂਰੀ ਠੰਡੀ ਸੀਲ ਆ। ਬਾਕੀ ਸਾਰੀ ਜਾਣਕਾਰੀ ਆਪਾਂ ਇਹਦੀ ਬਾਈ ਤੋਂ ਲਵਾਂਗੇ ਬਾਈ। ਹਵਾਨਾ ਇੱਕ ਵਾਰੀ ਹੋਰ ਦਿਖਾ ਦਿਓ ਤੁਹਾਨੂੰ ਨੇੜੇ ਤੋਂ, ਤੇ ਬਾਕੀ ਆਪਾਂ ਗੱਲਬਾਤ ਸਾਰੀ ਇਹਦੀ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਂ ਦੱਸ ਆਪਣਾ।
ਨਾ ਬਾਈ ਕੁਲਦੀਪ ਊਂ ਜੱਸੀ ਕਹਿੰਦੇ ਆ ਪਿੰਡ 'ਚ।
ਠੀਕ ਆ। ਪਿੰਡ ਕਿਹੜਾ ਬਾਈ?
ਪਿੰਡ ਛੋਟੇ ਰੁੜੇ ਖੁਰਦ ਬਾਈ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਾਈ? ਠੀਕ ਆ, ਨੇੜੇ ਆਪਣੇ ਰਹਿ ਜਾਂਦਾ ਬੱਲ।
ਨੇੜੇ ਬੱਲੋ ਆ ਗਿਆ, ਚੌਕ ਆ ਗਿਆ, ਇਧਰੋਂ ਅਕਲੀ ਆ ਗਿਆ।
ਠੀਕ ਆ ਬਾਈ ਜੀ।
ਹਾਂ,
ਇਹ ਬੈੜ ਜਿਹੜੀ ਆਪਾਂ ਤੋਰ ਕੇ ਦਿਖਾਈ ਆ ਬਾਈ, ਕਿਹੜਾ ਸੂਆ ਸੂਈ ਆ ਇਸ ਵਾਰ?
ਇਹ ਬਾਈ ਪਹਿਲਣ ਸੂਈ ਹੈਗੀ, ਪਹਿਲਾ ਪਹਿਲਾ।
ਪਹਿਲੇ ਹੀ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਇਹਨੂੰ ਅੱਜ ਬਾਈ ਚੌਥਾ ਡੰਗ ਹੈਗਾ ਸੂਈ ਨੂੰ, ਬੋਲੇ ਤੀ ਹਜੇ।
ਠੀਕ ਆ, ਚੌਥਾ ਡੰਗ ਹੀ ਆ ਬਾਈ ਸੂਈ ਨੂੰ, ਮੰਨ ਲਾ ਦੂਜਾ ਦਿਨ ਆ।
ਹਾਂ, ਮਗਰ ਬੱਸੀ ਹੈ,
ਬੱਚਾ ਮਗਰ ਬੱਚੀ ਆ, ਦੇਖ ਸਕਦੇ ਹੋ ਤੁਸੀਂ।
ਮਗਰ ਬੱਸੀ ਹੈ, ਪੂਰੀ ਟੌਪ ਕੁਆਲਿਟੀ
ਬੱਚੀ ਵੀ ਚੰਗੀ ਆ ਬਾਈ, ਬੈੜ ਵਰਗੀ ਵੀ ਬੱਚੀ ਆ। ਤੇ ਅੱਜ ਤੀਜਾ ਡੰਗ ਆ ਬਾਈ, ਚੌਥਾ ਡੰਗ ਬਾਈ ਕਹਿੰਦਾ ਸੂਈ ਨੂੰ, ਤੇ ਬਿਲਕੁਲ ਤਾਜੀ ਸੂਈ ਬੈੜ ਆ ਬਾਈ। ਤੇ ਕਿੰਨਾ ਕੁ ਤਿਆਰ ਆ ਬਾਈ ਬੋਲਾ ਹੁਣ?
ਬਾਈ ਹੁਣ 18 ਕਿਲੋ ਬੋਲਾ ਤਿਆਰ ਹੈ, ਨੈਟ ਬੈਟ ਜਮਾ, ਨੈਟ ਬੈਟ ਚੋ ਕੇ ਕੰਡੇ ਤੇ ਲਾ ਕੇ ਧਰ ਕੇ ਹਲਵਾ।
ਪੂਰਾ ਤਸੱਲੀ ਵਾਲਾ। ਠੀਕ ਆ। ਚਵਾਈ ਦੀ ਚੰਗੀ ਆ, ਪੂਰੀ ਠੰਡੀ ਆ ਬਾਈ?
ਬਾਈ ਮਹਾ ਕੀ ਪੁੱਛਦਾ ਯਾਰ ਮੋਟੀ
ਠੀਕ ਆ। ਤੇ ਜਾਇਜ਼ ਭਾਅ ਕੀ ਰੱਖਦਾ ਫਿਰ?
ਬਾਈ ਮੁੱਲ ਤਾਂ ਇਹਦਾ ਅਸੀਂ ਮੰਗਦੇ ਤਾਂ ਇੱਕ ਦਾ ਸੀਗਾ, ਹੁਣ ਚੱਲ ਵੀ ਲੱਖ ਦੀ ਦੇ ਦੇ।
ਠੀਕ, ਪੂਰੇ ਲੱਖ ਦੀ ਵਿੱਚੋਂ ਮਾਨਤਾਨ ਹੋਰ ਵੀ,
ਹਾਂ, 20 ਕਿਲੋ ਦੁੱਧ, 20 ਤੋਂ ਪਲੱਸ ਪਾਊ, 20 ਮਿਣ ਕੇ ਦੇ ਦਾਂਗੇ।
ਮਾਨਤਾਨ ਹੋਰ ਵੀ ਹੋ ਜੂ ਖੁੱਲਾ।
ਜਾਂ ਕੋਈ ਜੇ ਕੋਈ ਹੋਇਆ ਕੋਈ ਦੂਰ ਦਾ ਭਾਈ 2000, ਕੋਈ 1000 2000 ਦਾ ਹੋ ਜੂ ਬਾਈ।
ਹਾਂ, ਠੀਕ ਆ। ਫੋਨ ਨੰਬਰ?
ਫੋਨ ਨੰਬਰ 98554 ਬਾਈ 60598।
ਠੀਕ ਆ ਬਾਈ, ਠੀਕ ਆ। ਇਹ ਬਾਈ ਦਾ ਫੋਨ ਨੰਬਰ ਹੈ ਜੀ। ਜੇ ਕਿਸੇ ਵੀ ਭਰਾ ਦੇ ਸਮਝ ਚ ਆਉਂਦੀ ਹੋਈ ਤਾਂ ਬੈੜ ਸੰਪਰਕ ਬਣਾ ਲਿਓ। ਮਾਨਤਾਨ ਬਾਈ ਵੀ ਰੇਟ ਦੇ ਵਿੱਚੋਂ ਖੁੱਲਾ ਹੋ ਜਾਊਗਾ ਜਿਹੜਾ ਹੈਗਾ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣ ਲੱਗਿਆ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ। ਦੇਖੋ ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਬਹੁਤ ਜ਼ਿਆਦਾ ਟੌਪ ਦਾ ਹਵਾਨਾ ਬਾਈ। ਦੇਖੋ ਖੜੀ ਦਾ ਵੀ ਚੈੱਕ ਕਰਵਾਵਾਂਗੇ, ਸਿੰਗਾਂ ਦੀ ਜ਼ਰੂਰ ਖੁੱਲੀ ਆ ਮੱਝ, ਫੇਸ ਕੁਆਲਿਟੀ ਚੈੱਕ ਕਰ ਲਿਓ, ਪਰ ਹਵਾਨੇ ਪੱਖੋਂ ਬਹੁਤ ਜ਼ਿਆਦਾ ਜ਼ਬਰਦਸਤ ਆ ਯਾਰ। ਬਹੁਤ ਸੋਹਣਾ ਹਵਾਨਾ ਤਿਆਰ ਕਰਿਆ ਬਾਈ। ਦੇਖੋ ਹਵਾਨਾ ਤੁਹਾਨੂੰ ਨੇੜੇ ਤੋਂ ਵੀ ਦਿਖਾਉਂਦੇ ਆ, ਪੰਡ ਲੇਵੇ ਦੀ ਬਣਾਈ ਬੈਠੀ ਆ ਬਾਈ। ਦੇਖੋ ਥਣ ਥੁਣ ਦਾ ਸਾਈਜ਼ ਦੇਖੋ, ਬਹੁਤ ਸੋਹਣਾ ਸਾਈਜ਼ ਆ, ਮੁੱਠੀ ਚਬਾਈ ਵਾਲਾ ਸੋਹਣਾ ਥਣ ਆ, ਚਾਰੋਂ ਥਣ ਇੱਕੋ ਜਿਹੇ ਤੇ ਪੂਰਾ ਬਾਈ ਗੈਪ ਵਾਲਾ ਥਣ ਲੱਗਿਆ ਹੋਇਆ ਜਿਹੜਾ ਦੇਖ ਸਕਦੇ ਹੋ ਤੁਸੀਂ ਸਾਈਡ ਤੋਂ ਵੀ ਫੁੱਲ ਗੈਪ ਵਾਲਾ ਥਣ ਆ ਤੇ ਬਹੁਤ ਜ਼ਿਆਦਾ ਸੋਹਣਾ ਆਰਡਰ, ਸੋਹਣੀ ਆਰਡਰ ਕੁਆਲਿਟੀ ਬਾਈ, ਬਿਲਕੁਲ ਸਾਫ਼ ਥਣ ਹਵਾਨਾ। ਮਿਲਕ ਵੇਨ ਦਾ ਦੇਖ ਸਕਦੇ ਹੋ ਤੁਸੀਂ, ਪੂਰੀ ਮੋਟੀ ਮਿਲਕ ਵੇਨ ਆ ਤੇ ਦੁੱਧ ਵਾਲੀ ਮੱਝ ਆ ਬਾਈ।
ਵੇਚਦੇ ਨਹੀਂ ਇੰਨੇ ਦੀ।
ਮਾਲ ਆ ਵੀਰੇ, ਕੋਈ ਗੱਲ ਨਹੀਂ।
ਦੇਖੋ ਦੁੱਧ ਵਾਲੀ ਮੱਝ ਆ ਬਾਈ। ਆ ਪੂਛ ਚੱਕੀ ਦੇਖੋ ਹਵਾਨਾ ਇੱਕ ਵਾਰੀ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾ ਦਿੰਦੇ ਆ।
ਲਓ।
ਬਹੁਤ ਸੋਹਣਾ ਹਵਾਨਾ ਬਾਈ, ਬਿਲਕੁਲ ਸਾਫ਼ ਆਰਡਰ ਤੇ ਪੰਡ ਲੇਵੇ ਦੀ ਬਣਾਈ ਬੈਠੀ ਆ ਬਾਈ। ਸਿੰਗਾਂ ਦੀ ਥੋੜੀ ਜਿਹੀ ਖੁੱਲੀ ਆ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਂ ਕੀ ਆ ਬਾਈ ਆਪਣਾ?
ਬੂਟਾ ਰਾਮ ਹੈ ਜੀ।
ਬੂਟਾ ਰਾਮ। ਪਿੰਡ ਕਿਹੜਾ?
ਵੱਡੀ ਕੁੱਤੀ ਵਾਲਾ ਜੀ, ਮੌੜ ਮੰਡੀ।
ਵੱਡੀ ਕੁੱਤੀ ਵਾਲ, ਨੇੜੇ ਮੌੜ ਮੰਡੀ।
ਹਾਂ,
ਠੀਕ ਆ। ਇਹ ਜਿਹੜੀ ਮੱਝ ਤੋਰ ਕੇ ਦਿਖਾਈ ਹੈ, ਕਿਹੜਾ ਸੂਆ ਸੂਈ ਆ ਇਸ ਵਾਰ?
ਇਹ ਤੀਜਾ ਹੀ ਹੈ।
ਤੀਜਾ ਸੂਆ ਇਸ ਵਾਰ ਸੂਈ ਆ। ਤੇ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਦੂਜੇ ਸੂਏ ਜੀ 16 ਕਿਲੋ ਦੀ ਗਰੰਟੀ ਦੇ ਦਾਂ ਆਪਾਂ।
ਠੀਕ ਆ। ਤੇ ਹੁਣ ਦੂਜੇ ਸੂਏ ਕਿੰਨੇ ਦਿਨਾਂ ਦੀ ਸੂਈ ਹੋਈ ਆ?
ਇਹ ਕੱਲ ਸੂਈ ਹੈ ਜੀ।
ਕੱਲ੍ਹ ਹੀ ਸੂਈ ਆ।
ਹਾਂ,
ਨਾੜੂਆ ਨਾਲ ਹੀ ਦੇਖ ਸਕਦੇ ਹੋ ਤੁਸੀਂ ਬੱਚੇ ਦੇ, ਕੱਲ ਸੂਈ ਆ। ਤੇ ਬੱਚਾ ਕੀ ਆ ਵੀ ਮਗਰ?
ਕੱਟੀ ਹੈ ਮਗਰ।
ਬੱਚਾ ਮਗਰ ਕੱਟੀ ਆ ਬਾਈ, ਬੱਚਾ ਵੀ ਕੱਟੀ ਆ, ਕੱਲ ਸੂਈ ਆ, ਨਾੜੂਆ ਨਾਲਾ ਦੇਖ ਸਕਦੇ ਹੋ ਤੁਸੀਂ, ਬਿਲਕੁਲ ਤਾਜੀ ਸੂਈ ਆ। ਸਿੰਗਾਂ ਦੀ ਜ਼ਰੂਰ ਖੁੱਲੀ ਆ, ਬਾਕੀ ਮੱਝ 'ਚ ਕੋਈ ਕਮੀ ਪੇਸ਼ੀ ਨਹੀਂ, ਚੰਗੇ ਵਜਨ ਵਾਲੀ ਆ, ਚੰਗੇ ਕੱਦ ਕਾਠ ਵਾਲੀ ਆ ਤੇ ਹਵਾਨਾ ਤੁਹਾਨੂੰ ਦਿਖਾਈ ਦਿੱਤਾ, ਪੰਡ ਲੇਵੇ ਦੀ ਲਾਈ ਬੈਠੀ ਆ ਬਾਈ। ਤੇ ਕਿੰਨਾ ਕੁ ਬੋਲਾ ਤਿਆਰ ਆ ਹੁਣ? ਕੱਢਿਆ ਤਾਂ ਨਹੀਂ?
ਬੋਲਾ ਜੀ ਇਹਦਾ 5 ਕਿਲੋ ਕੱਢਿਆ ਜੀ।
5 ਕਿਲੋ ਕੱਢਿਆ ਬੋਲਾ।
ਹਾਂ, ਦੁੱਧ 16 ਕਿਲੋ ਦੀ ਗਰੰਟੀ ਦੇ ਦਾਂ।
ਕਿੰਨਾ ਦੁੱਧ ਦੇ ਦੂਗੀ ਅੰਦਾਜ਼ਾ ਆ? ਖੁੱਲਾ ਪੂਰਾ।
ਹਾਂ,
ਠੀਕ ਆ। ਤੇ ਜਾਇਜ਼ ਆ ਭਾਅ ਕੀ ਕਰੇਗਾ ਫਿਰ ਇਹਦਾ?
ਮੁੱਲ ਤਾਂ 1.30 ਕਰਦੇ ਆ ਜੀ, ਮਾਨਤਾਨ ਕਰਦੇ।
ਠੀਕ ਆ, ਮਾਨਦਾਨ ਮੌਕੇ ਤੇ ਖੁੱਲਾ ਹੋ ਜੂ।
ਹਾਂ, ਕਰਦਾ।
ਠੀਕ ਆ। Phone number?
Phone number 76963 79661।
ਠੀਕ ਆ, 79600 ਇਹ ਬਾਈ ਦਾ ਫੋਨ ਨੰਬਰ ਹੈ ਜੀ।
61 ਜੀ।
ਆ ਵੀ ਆਪਣੀ ਆ?
ਨਾ, ਇਹ ਨਹੀਂ।
ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਕਿਸੇ ਵੀ ਭਰਾ ਦੇ ਜੇ ਮੱਝ ਪਸੰਦ ਆਉਂਦੀ ਹੋਈ ਤਾਂ ਬਾਈ ਨਾਲ ਬਣਾ ਲਿਓ ਸੰਪਰਕ। ਮੱਝ ਬਾਈ ਦੀ ਚੰਗੀ ਆ, ਥਾਣਾ ਹਵਾਨੇ ਦੀ ਬਿਲਕੁਲ ਸਾਫ਼ ਆ ਅਡਰ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਹੋਰ ਦਿਖਾਉਂਦੇ, ਦੇਖੋ ਬਿਲਕੁਲ ਸਾਫ਼ ਹਵਾਨਾ, ਚਾਰੋਂ ਥਣ ਇੱਕੋ ਜੇ, ਸਿੰਗਾਂ ਦੀ ਜ਼ਰੂਰ ਖੁੱਲੀ ਆ, ਬਾਕੀ ਕੋਈ ਕਮੀ ਪੇਸ਼ੀ ਨਹੀਂ ਮੱਝ ਦੇ ਵਿੱਚ।
ਚੱਲ ਪਿਆ ਕਰ, ਤੂੰ ਵੀ ਆ ਜਾ, ਕੋਈ ਨਹੀਂ।
ਦੇਖੋ ਗਾਹਕ ਲੱਗੀ ਜਾਂਦਾ ਮੱਝ ਤੇ, ਮਾਂਗਰ ਕੱਟੀ ਹੈ ਜੀ, ਚੰਗੀ ਕੱਦ ਕਾਠੀ ਆ, ਚੰਗੀ ਵਜਨ ਆ ਤੇ ਚੰਗੀ ਆ ਮੱਝ ਬਾਈ ਦੀ। ਸਿੰਗਾਂ ਦੀ ਜ਼ਰੂਰ ਖੁੱਲੀ ਆ, ਬਾਕੀ ਕੋਈ ਕਮੀ ਪੇਸ਼ੀ ਨਹੀਂ। ਬਣਾ ਲਿਓ ਸੰਪਰਕ ਜੇ ਕਿਸੇ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਜੀ। ਬਾਡੀ ਮੁਤਾਬਕ ਸਿੰਗ ਵੀ ਜੱਜਦਾ ਬਾਈ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣ ਲੱਗਿਆ, ਬਹੁਤ ਜ਼ਿਆਦਾ ਟੌਪ ਦੀ ਮੱਝ ਆ ਬਾਈ। ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਪੰਡ ਲੇਵੇ ਦੀ ਇਹ ਲਾਈ ਫਿਰਦੀ ਆ ਬਾਈ। ਦੇਖੋ ਹਵਾਨਾ ਹਵੂਨਾ ਦੇਖੋ ਯਾਰ, HF ਗਾਮਾ ਵਾਲਾ ਹਵਾਨਾ ਬਾਈ। ਹਵਾਨੇ ਦੀ ਬਣਤਰ ਦੇਖ ਲਓ, ਬਿਲਕੁਲ HF ਗਾਮਾ ਵਾਂਗੂ ਹਵਾਨਾ ਦੇ। ਤੇ ਥਣਾ ਥੁਣਾ ਦੀ ਬਣਤਰ ਚੈੱਕ ਕਰ ਲਿਓ, ਸੋਹਣਾ ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ, ਚਾਰੋਂ ਥਣ ਇੱਕੋ ਜੇ ਤੇ ਪੂਰੀ ਸਪੇਸ ਵਾਲਾ ਥਣਾ। ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਤੁਹਾਨੂੰ, ਤੁਰਦੀ ਦੇ ਵੀ ਨਿਗਾਹ ਮਾਰ ਲਿਓ, ਤੋਰ ਕੇ ਦਿਖਾਉਂਦੇ ਤੁਹਾਨੂੰ, ਇੱਕ ਵਾਰੀ ਖੜੀ ਨੂੰ ਜੱਜ ਕਰ ਲਿਓ। ਇੱਕ ਸਿੰਗ ਜ਼ਰੂਰ ਟੁੱਟਿਆ ਹੋਇਆ ਬਾਈ, ਵੈਸੇ ਸੋਹਣੀ ਫੇਸ ਕੁਆਲਿਟੀ ਦੀ ਆ, ਸਿੰਗ ਇੱਕ ਕੁੰਡਾ ਇੱਕ ਟੁੱਟਿਆ ਹੋਇਆ ਬਾਈ। ਤੇ ਤੋਰ ਕੇ ਦਿਖਾਉਂਦੇ ਤੁਹਾਨੂੰ, ਤੁਰਦੀ ਨੂੰ ਜੱਜ ਕਰ ਲਿਓ। ਬਾਕੀ ਜਾਣਕਾਰੀ ਸਾਰੀ ਜਿਹੜੀ ਦੀ ਆਪਾਂ ਬਾਈ ਤੋਂ ਲਵਾਂਗੇ। ਲੈ ਤੋਰੀ ਬਾਈ ਖੋਲੀ, ਲੈ ਤੁਰਦੀ ਤੇ ਮਾਰ ਲਿਓ ਨਿਗਾਹ। ਹਵਾਨਾ ਹਵੂਨਾ ਦੇਖੋ, ਸੋਹਣੀ ਫੇਸ ਕੁਆਲਿਟੀ ਆ ਤੇ ਹਵਾਨਾ ਦੇਖ ਲਓ ਬਾਈ। ਦੇਖੋ HF ਗਾਮਾ ਵਾਲਾ ਹਵਾਨਾ ਬਾਈ, ਹਵਾਨਾ ਲੈ ਕੇ ਤੁਰੀ ਦਾ ਨਹੀਂ ਮੱਝ ਤੋਂ। ਦੇਖੋ ਦੇਖੋ ਹਵਾਨਾ ਲੈ ਕੇ ਤੁਰੀ ਦਾ ਨਹੀਂ ਹੈਗਾ ਬਾਈ ਮੱਝ ਤੋਂ, ਇੰਨਾ ਸੋਹਣਾ ਹਵਾਨਾ ਤਿਆਰ ਕਰਿਆ। ਦੇਖੋ ਪੂਰਾ ਜਿਹੜਾ ਗੈਪ ਵਾਲਾ ਥਣ ਲੱਗਿਆ ਹੋਇਆ, ਦੇਖੋ ਗੈਪ ਗੂਪ ਚੈੱਕ ਕਰ ਲਓ, ਸਾਈਡ ਵਾਲਾ ਫੁੱਲ ਗੈਪ ਵਾਲਾ ਥਣ ਆ ਬਾਈ। ਦੇਖੋ ਚਾਰੋਂ ਥਣ ਇੱਕੋ ਜੇ ਤੇ ਮੁੱਠੀ ਚਬਾਈ ਵਾਲਾ ਸੋਹਣਾ ਥਣ ਲੱਗਿਆ ਹੋਇਆ ਬਾਈ। ਸਤਿ ਸ਼੍ਰੀ ਅਕਾਲ, ਨਾਂ ਦੱਸ ਬਈ ਆਪਣਾ।
ਸਤਿ ਸ੍ਰੀ ਅਕਾਲ ਬਈ। ਬੱਬੂ ਬਈ, ਛਾਹੜ ਬਈ, ਸੰਗਰੂਰ,
ਬੱਬੂ, ਪਿੰਡ ਕਿਹੜਾ ਬਾਈ? ਛਾਹੜ, ਜ਼ਿਲ੍ਹਾ ਸੰਗਰੂਰ, ਨੇੜੇ ਕੀ ਹੈ ਆਪਣੇ?
ਸੁਨਾਮ।
ਸਰਾਵਾਂ।
ਹਾਂ,
ਠੀਕ ਆ। ਇਹ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ, ਕਿਹੜਾ ਸੂਆ ਸੂਈ ਆ ਇਸ ਵਾਰ?
ਦੂਜਾ ਵੀਰੇ।
ਦੂਜਾ ਸੂਆ ਇਸ ਵਾਰ ਸੂਈ ਹੈ। ਕਿੰਨੇ ਦਿਨਾਂ ਦੀ ਬਾਈ?
ਅੱਜ ਹੋ ਗਏ 10-12 ਦਿਨ ਹੋ ਗਏ ਜੀ।
10-12 ਦਿਨ ਸੂਈ ਨੂੰ ਹੋ ਗਏ। ਘਰ ਦੀ ਆ ਬਾਈ ਆਪਣੀ?
ਹਾਂ ਜੀ ਹਾਂ,
ਠੀਕ ਆ। ਤੇ 10-12 ਦਿਨਾਂ ਦੀ ਸੂਈ ਆ ਬਾਈ। ਬੱਚਾ ਮਗਰ ਕੀ ਆ ਬਾਈ?
ਕੱਟੀ ਹੈ ਜੀ।
ਬੱਚਾ ਮਗਰ ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ। ਦੂਜਾ ਸੂਆ ਇਸ ਵਾਰ ਸੂਈ ਆ। ਤੇ ਕਿੰਨਾ ਕੁ ਦੁੱਧ ਤਿਆਰ ਆ ਬਾਈ ਹੁਣ? ਤਸੱਲੀ ਆ ਪੂਰਾ ਤਸੱਲੀ ਵਾਲਾ, ਦੋ ਡੰਗ ਚਾਰ ਡੰਗ ਮਤਲਬ।
17 ਲੀਟਰ ਆ ਵੀਰੇ। ਹਾਂ ਜੀ, ਚਾਹੇ ਪੰਜ ਡੰਗ ਚੋਲੇ ਬਈ।
ਠੀਕ ਆ। ਤੇ ਭਾਅ ਕੀ ਰਹੂ ਜਾਇਜ਼ ਆ?
ਇੱਕ ਊਂ ਦਾ ਡੇਢ ਕਰਦੇ ਆ, 1.45 ਦੀ ਦੇ ਦਾਂਗੇ।
1.45 ਦੀ। ਹੋਰ ਵੀ ਹੋ ਜੂ ਮਾਨਤਾਨ ਮੌਕੇ ਤੇ।
ਹਾਂ, ਮੌਕੇ ਤੇ ਕਰ ਦਾਂਗੇ।
ਠੀਕ ਆ। ਫੋਨ ਨੰਬਰ ਬਾਈ?
98787 31974 ਵੀਰੇ।
ਠੀਕ ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਕਿਸੇ ਵੀ ਭਰਾ ਦੇ ਮੱਝ ਪਸੰਦ ਆਉਂਦੀ ਹੋਈ, ਮਗਰ ਕੱਟੀ ਆ, ਦੁੱਧ ਬਾਈ ਕਹਿੰਦਾ ਵੀ ਭਾਈ ਜਿਹੜਾ 15-16 ਲੀਟਰ ਖੁੱਲਾ ਪਾ ਦੂਗੀ। ਬਾਕੀ ਤੁਸੀਂ ਕੋਲ ਆ ਕੇ ਤਸੱਲੀ ਕਰਕੇ ਜਿਹੜੀ ਫਿਰ ਮੱਝ ਖਰੀਦ ਸਕਦੇ ਹੋ। ਲਹਿਰਾ ਗਾਗਾ ਬਾਈ ਦੇ, ਲਹਿਰੇ ਗਾਗੇ ਦੇ ਨੇੜੇ ਪਿੰਡ ਆ ਬਾਈ ਦਾ ਸਾਹੜ। ਫੋਨ ਨੰਬਰ ਵੀਡੀਓ ਦੇ ਵਿੱਚ ਬੋਲਿਆ, ਬਿਲਕੁਲ HF ਗਾਮ ਵਾਲਾ ਹਵਾਨਾ ਲੱਗਾ ਬਾਈ। ਦੇਖੋ ਬਹੁਤ ਸੋਹਣਾ ਹਵਾਨਾ ਯਾਰ, ਬਿਲਕੁਲ ਸਾਫ਼ ਆਰਡਰ। ਬਣੇ ਰਹੋ ਵੀਡੀਓ ਦੇ ਨਾਲ ਕਿਰਪਾ ਕਰਕੇ ਐਂਡ ਤੱਕ। ਅੱਗੇ ਚੱਲ ਕੇ ਹੋਰ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਟੌਪ ਦਾ ਨਗੀਨਾ ਜਿਹੜਾ ਵਿਖਾਉਂਦੇ ਆ। ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਬਾਈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲੈ ਵੀ ਇੱਕ ਆ ਦੋ ਮੱਝਾਂ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਿਓ। ਜਾਣਕਾਰੀ ਛੜੀ ਦੀ ਆਪਾਂ ਬਾਈ ਤੋਂ ਲਵਾਂਗੇ, ਸਾਹਮਣੇ ਖੜਾ। ਇੱਕ ਵਾਰੀ ਥਣ ਹਵਾਨੇ ਦੀਆਂ ਚੈੱਕ ਕਰਾ ਦਈਏ ਤੁਹਾਨੂੰ। ਦੇਖੋ ਹਵਾਨਾ ਬਿਲਕੁਲ ਸਾਫ਼ ਆ, ਸੋਹਣਾ ਥਣ ਹਵਾਨਾ ਦੋਨਾਂ ਦੀ। ਜਾਣਕਾਰੀ ਦੋਵਾਂ ਦੀ ਆਪਾਂ ਵਾਰੀ ਵਾਰੀ ਜਿਹੜੀ ਬਾਈ ਤੋਂ ਹੀ ਲਵਾਂਗੇ। ਲੈ ਪਹਿਲਾਂ ਆਪਾਂ ਬਾਪੂ ਤੋਂ ਲੈ ਲਈਏ ਜਾਣਕਾਰੀ ਤੇ ਬਾਅਦ ਚੋਂ ਤੋਰ ਤੋਰ ਕੇ ਵੀ ਦਿਖਾ ਦਾਂਗੇ ਤੁਹਾਨੂੰ। ਬਾਪੂ ਸਤਿ ਸ਼੍ਰੀ ਅਕਾਲ ਜੀ,
ਹਾਂਜੀ, ਸਤਿ ਸ੍ਰੀ ਅਕਾਲ।
ਨਾਂ ਦੱਸ ਦਿਓ ਜੀ ਆਪਣਾ।
ਮੰਦਰ ਸਿੰਘ ਹੈ ਜੀ, ਕਮਾਲੂ ਸਵਾਈ ਜੀ, ਜ਼ਿਲ੍ਹਾ ਬਠਿੰਡਾ ਜੀ।
ਮੰਦਰ ਸਿੰਘ ਪਿੰਡ ਜੀ, ਠੀਕ ਆ ਜੀ, ਜ਼ਿਲ੍ਹਾ ਬਠਿੰਡਾ ਨਾ? ਠੀਕ ਆ। ਇਹ ਜਿਹੜੀ ਆਪਾਂ ਝੋਟੀ ਦਿਖਾਈ ਆ, ਕਿਹੜਾ ਸੂਆ ਸੂਈ ਆ ਇਸ ਵਾਰ ਜੀ?
ਪਲੂਣ ਕੱਟੀ ਹੈ ਜੀ ਪਹਿਲੇ ਸੂਏ।
ਪਲੂਣ ਕੱਟੀ, ਪਹਿਲਾ ਸੂਆ ਸੂਈ ਆ।
ਹਾਂਜੀ, ਇਹਨੂੰ 11 ਦਿਨ ਹੋ ਗਏ ਜੀ।
ਕਿੰਨੇ ਦਿਨਾਂ ਦੀ ਜੀ? 11 ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਆ ਮਗਰ ਇਹ?
ਮਗਰ ਕੱਟਾ ਜੀ।
ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ। 11 ਦਿਨਾਂ ਦੀ ਸੂਈ ਆ, ਪਲੂਣ ਕੱਟੀ ਆ ਬਾਈ। ਥਣ ਹਵਾਨੇ ਦੀ ਇੱਕ ਵਾਰੀ ਹੋਰ ਚੈੱਕ ਕਰ ਲਿਓ। ਤੇ ਦੁੱਧ ਬਾਅਦ ਕਿੰਨਾ ਕੁ ਤਿਆਰ ਆ ਜੀ ਹੁਣ?
ਦੁੱਧ 11 ਕਿਲੋ ਹੈ ਜੀ ਇਸ ਟਾਈਮ।
11 ਕਿਲੋ ਪੂਰਾ ਨੈਟ ਤਿਆਰ ਆ।
ਹਾਂਜੀ ਹਾਂਜੀ, ਤਿਆਰ ਜਮਾ ਗਰੰਟੀ, ਡੱਬੇ ਭਰ ਲਈ।
ਠੀਕ ਆ, ਤਸੱਲੀ ਕਰਾ ਦਿਓ ਮਤਲਬ। ਠੀਕ ਆ। ਤੇ ਭਾਅ ਭੂ ਕੀ ਰੱਖਤਾ ਜਾਇਜ਼ ਜਾਈ?
ਭਾਅ 95,000 ਹੈ ਜੀ।
95,000।
ਹਾਂਜੀ, ਖੁੱਲ੍ਹਾ ਹੋ ਜੂਗਾ ਜੀ।
ਮਾਨਤਾਨ ਵਿੱਚੋਂ ਖੁੱਲ੍ਹਾ ਹੋ ਜੂ। ਤੇ ਆਪਣਾ ਫੋਨ ਨੰਬਰ ਜੀ?
94643 54803 ਜੀ।
94643 54803।
ਹਾਂਜੀ
ਇੱਕ ਤਾਂ ਇਹ ਝੋਟੀ ਸੀ ਵੀ, ਦੇਖ ਸਕਦੇ ਹੋ ਤੁਸੀਂ, ਫੇਸ ਕੁਆਲਿਟੀ ਦੇਖ ਲਿਓ।
ਹਾਂਜੀ,
ਅੱਗੋਂ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ। ਥੋੜ੍ਹੀ ਚਲਾਇਓ ਜੀ, ਤੋਰ ਕੇ ਦਿਖਾ ਦਈਏ ਮਾੜਾ।
ਤੋਰਨ
ਲੈ ਇੱਕ ਵਾਰੀ ਤੁਰਦੀ ਤੇ ਵੀ ਨਿਗਾਹ ਮਾਰ ਲਿਓ, ਫਿਰ ਦੂਜੀ ਤੇ ਨਿਗਾਹ ਮਰਵਾਵਾਂਗੇ। ਇਹ ਇੱਕ ਨੰਬਰ ਵਾਲੀ ਝੋਟੀ ਆ, ਪਹਿਲਾ ਸੂਆ ਝੋਟੀ ਸੂਈ ਆ, ਸਿੰਗਾਂ ਦੀ ਬਿਲਕੁਲ ਕੁੰਡੀ ਆ, ਸੋਹਣੀ ਫੇਸ ਕੁਆਲਿਟੀ ਆ। ਹਵਾਨੇ ਦੀ ਜੱਜਮੈਂਟ ਕਰ ਲਓ ਬਾਈ ਤੁਸੀਂ। ਦੇਖੋ ਥਣ ਥੋੜ੍ਹਾ ਜਿਹਾ ਜ਼ਰੂਰ ਮੋਟਾ, ਬਾਕੀ ਕੋਲ ਆ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੁੰਦਾ। ਦੇਖੋ ਹਵਾਨਾ ਹਵੂਨਾ ਚੈੱਕ ਕਰ ਲਓ ਤੁਸੀਂ। 95,000 ਦੇ ਵਿੱਚੋਂ ਮਾਨਤਾਨ ਬਾਈ ਇਹਦੇ ਵਿੱਚੋਂ ਖੁੱਲ੍ਹਾ ਹੋ ਜਾਊਗਾ। ਪਿੰਡ ਕਮਾਲੂ, ਜ਼ਿਲ੍ਹਾ ਬਠਿੰਡਾ। ਤੇ ਅੱਗੇ ਆ ਗਈ 2 ਨੰਬਰ ਤੇ ਆ ਵੱਡੀ ਮੱਝ, ਇਹ ਤੇ ਵੀ ਤੁਰਦੀ ਤੇ ਨਿਗਾਹ ਮਾਰ ਲਿਓ, ਇਹਦੀ ਜਾਣਕਾਰੀ ਵੀ ਲੈ ਲਾਂਗੇ ਆਪਾਂ ਖੁਦ। ਫੇਸ ਕੁਆਲਿਟੀ ਦੇ ਵੀ ਸੋਹਣੀ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਚੰਗੇ ਵਜਨ ਵਾਲੀ ਆ, ਚੰਗਾ ਹੀ ਕੱਦ ਕਾਠ ਆ। ਦੇਖੋ ਹਵਾਨਾ ਹਵੂਨਾ ਦੇਖ ਲਓ ਤੁਸੀਂ, ਹਵਾਨਾ ਸਾਈਡ ਤੋਂ ਵੀ ਦਿਖਾਉਂਦੇ ਆ। ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਬਈ, ਨਾੜਾਂ ਨੂੜਾਂ ਪੂਰੀਆਂ ਉੱਭਰੀਆਂ ਹੋਈਆਂ। ਦੇਖੋ
ਪਰੇ ਵੀਰੇ।
ਹਵਾਨਾ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਸੋਹਣੇ ਥਣ ਲੱਗਿਆ ਬਈ, ਗਲਾਸਾਂ ਵਰਗੇ ਥਣ।
ਇਹਦੀ ਕੀ ਡਿਟੇਲ ਹੈ ਜੀ? ਕਿਹੜਾ ਸੂਆ ਸੂਈ ਹੈ ਇਸ ਵਾਰ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਇਸ ਵਾਰ ਸੂਈ ਹੈ ਤੇ ਇਹਦੇ ਮਗਰ ਬੱਚਾ ਕੀ ਹੈ ਜੀ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਬੱਚਾ ਕੱਟਾ ਜੀ। ਤੀਜਾ ਸੂਆ ਇਸ ਵਾਰ ਸੂਈ ਹੈ ਤੇ ਕਿੰਨੇ ਕੁ ਦਿਨਾਂ ਦੀ ਸੂਈ ਹੈ ਜੀ?
6 ਦਿਨਾਂ ਦੀ ਸੂਈ ਹੈ ਜੀ।
6 ਦਿਨਾਂ ਦੀ ਸੂਈ ਹੈ ਬਾਈ। ਦੁੱਧ ਕਿੰਨਾ ਕੁ ਤਿਆਰ ਹੈ ਜੀ ਹੁਣ?
ਦੁੱਧ 14 ਕਿਲੋ ਹੈ ਜੀ।
14 ਕਿਲੋ ਨੈਟ ਪੂਰਾ।
ਹਾਂਜੀ, ਤਿਆਰ।
ਠੀਕ ਆ। ਤੇ ਇਹਦਾ ਭਾਅ ਜੀ?
ਇਹਦਾ 1.25 ਹੈ ਜੀ।
1.25, 1.25 ਚੋਂ ਮਾਣ ਤਾਣ ਇਹਦਾ ਵੀ ਖੁੱਲ੍ਹਾ ਹੋ ਜੂ।
ਹੋ ਜੇ ਖੋਲ, ਹਾਂ ਜੀ।
ਠੀਕ ਆ। ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦਿਓ ਜੀ।
94643 ਜੀ।
94643 54803, ਪਿੰਡ ਕਮਾਲੂ ਸਵਾ, ਜ਼ਿਲ੍ਹਾ ਬਠਿੰਡਾ।
54803 ਜੀ।
ਦੋਨੇ ਮੱਝਾਂ ਦੇ ਵਿੱਚੋਂ ਜੇ ਕੋਈ ਵੀ ਪਸੰਦ ਆਉਂਦੀ ਹੋਈ ਤਾਂ ਬਾਈ ਸੰਪਰਕ ਬਣਾ ਲਿਓ। ਮੱਝਾਂ ਠੀਕ ਆ, ਥਣਾਂ ਹਵਾਨੇ ਦੀਆਂ ਬਿਲਕੁਲ ਸਾਫ਼ ਆ। ਲਓ ਜੀ, ਪਸ਼ੂ ਮੰਡੀ ਰਾਮਪੁਰਾ ਫੂਲ।